ਵੀਰ ਅ, ਦਸਤਾਰ ਸਿੱਖਣ ਵਾਲੇ ਬੱਚੇ ਇੱਕ ਲਾਈਨਾਂ 'ਚ ਹੋ ਜਾਓ, ਕਈ ਬੱਚੇ ਇੱਧਰ ਸਾਈਡ ਤੇ ਹੋਏ ਆ। ਆਪਾਂ ਇੱਕ ਬੱਚਾ ਇੱਥੇ ਪਾਵਾਂਗੇ, ਆਪਾਂ ਪੰਜੇ ਲੜ ਤੇ ਮੋਰਨੀ ਲੜ ਕਿੱਦਾਂ ਲਾਉਣਾ ਉਹ ਦੱਸਾਂਗੇ ਤੁਹਾਨੂੰ।
ਬੇਟੇ, ਲਾਈਨ 'ਚ ਹੋ ਜਾਓ।
ਆ ਲਾਈਨਾਂ 'ਚ ਹੋ ਜਾਓ, ਠੀਕ ਹੈ।
ਉਹ ਵੀਰੇ ਦੇ ਮਗਰ।
ਲਾਈਨਾਂ 'ਚ ਹੋ ਜਾਓ ਬਾਈ, ਲਾਈਨਾਂ 'ਚ ਹੋ ਜਾਓ।
ਆਜੋ, ਆਜੋ, ਅੰਦਰ ਹੀ ਆਜੋ, ਉਹਨੂੰ ਸ਼ਰਮਾ ਜੀ ਆਏ, ਉਹਨਾਂ ਬਾਈਕ ਲੈਣੀ ਹੈ। ਬੇਟਾ ਜੀ।
ਜਾਂ ਤਾਂ ਨਾ ਮੇਰੇ ਕੋਲ ਅੱਗੇ ਆ ਜਾਂ
ਟਾਈਟ ਕਰੋ, ਟਾਈਟ, ਹੋਰ ਟਾਈਟ, ਹੋਰ ਟਾਈਟ। ਦੇਖੋ, ਲੂਜ਼ ਹੋ ਰਿਹਾ। ਟਾਈਟ ਕਰੋ।
ਯਾਦ ਰੱਖਣਾ, ਪਹਿਲਾ ਲੜ ਨੂੰ ਕਰਨਾ ਬੰਦ, ਠੀਕ ਹੈ? ਫਿਰ ਕਰਨਾ ਤੁਸੀਂ ਇੱਥੋਂ ਬੰਦ।
ਹਾਂ, ਸ਼ੁਭ ਨਾਮ ਹੈ ਜੀ?
ਮੇਰਾ ਨਾਮ ਜਗਮੋਹਨ ਸਿੰਘ ਹੈ। ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦਾ ਇਹ ਜ਼ੋਨਲ ਦਫ਼ਤਰ ਹੈ ਜਿੱਥੇ ਅਸੀਂ ਖੜ੍ਹੇ ਹਾਂ, ਫਰੀਦਕੋਟ, ਸ੍ਰੀ ਮੁਕਤਸਰ ਸਾਹਿਬ, ਬਠਿੰਡਾ। ਚਾਲੂ ਹੈ ਕਿ ਦੁਬਾਰੇ ਕਰਾਂ ਜੀ? ਤੁਸੀਂ ਉਂਗਲ ਕੀਤੀ ਸੀ।
ਚਾਲੂ ਹੈ ਜੀ।
ਖਾਲਸਾ।
ਜੋ ਅੱਜ ਸਿਖਲਾਈ ਕੈਂਪ ਲਾਇਆ ਜੀ, ਉਹਨਾਂ ਬਾਰੇ ਦੱਸੋ ਸਾਨੂੰ।
ਨਿੱਕੇ ਨਿੱਕੇ ਬੱਚਿਆਂ ਨੂੰ ਜੋ ਦਸਤਾਰ ਸਿਖਾ ਰਹੇ ਆ ਤੁਸੀਂ, ਬਹੁਤ ਵਧੀਆ ਉਪਰਾਲਾ ਕਰ ਰਹੇ ਹੋ।
ਜਿਹੜਾ ਜੀ ਜੀ ਜਿਹੜਾ ਦਸਤਾਰ ਸਿਖਲਾਈ ਕੈਂਪ ਇੱਥੇ ਚੱਲ ਰਿਹਾ ਹੈ, ਉਹ ਕਿਸੇ ਵੀ ਉਮਰ ਦਾ ਕੋਈ ਵੀ ਸਿਖਿਆਰਥੀ ਆ ਸਕਦਾ। ਸਾਡੇ ਕੋਲ ਇੱਥੇ ਦੂਜੀ ਤੀਜੀ ਵਾਲੇ ਵਿਦਿਆਰਥੀ ਵੀ ਹੈਗੇ ਆ ਅਤੇ ਸੰਸਥਾਵਾਂ ਦੇ ਡਾਇਰੈਕਟਰ, ਕੋਈ ਮੁਲਾਜ਼ਮ ਇੱਦਾਂ ਦੇ ਵੀ ਹੈਗੇ ਆ। ਸਾਰੇ ਵੀਰ ਸਿੱਖ ਰਹੇ ਆ। ਸਿਖਾਉਣ ਵਾਲੇ ਸਾਡੇ ਕੋਲੇ ਕੋਈ ਅਠਾਰਾਂ ਤੋਂ ਵੀਹ ਦਸਤਾਰ ਕੋਚ ਹੈਗੇ ਆ ਜੀ। ਇਹ ਕੈਂਪ ਉਹਨਾਂ ਸਾਰੇ ਸਿਖਿਆਰਥੀਆਂ ਵਾਸਤੇ ਲਾਹੇਵੰਦ ਹੋਊਗਾ ਜਿਹੜੇ ਦਸਤਾਰ ਨਾਲ ਪਿਆਰ ਕਰਦੇ ਆ ਅਤੇ ਜਿਨ੍ਹਾਂ ਨੂੰ ਅਹਿਮੀਅਤ ਨਹੀਂ ਪਤਾ। ਬੰਨ੍ਹਦਿਆਂ ਬੰਨ੍ਹਦਿਆਂ, ਦਸਤਾਰ ਸਜਾਉਂਦਿਆਂ ਸਜਾਉਂਦਿਆਂ ਇਹਦੇ ਨਾਲ ਪਿਆਰ ਪੈ ਜਾਊਗਾ। ਸਾਡੀ ਇਹੀ ਕੋਸ਼ਿਸ਼ ਹੈ, ਉਹਨਾਂ ਸਾਰੇ ਸਿਖਿਆਰਥੀਆਂ ਨਾਲ ਜਿਹੜੇ ਇੱਥੇ ਦਸਤਾਰਾਂ ਸਿੱਖ ਕੇ ਜਾਣਗੇ, ਉਹ ਸਾਰੀ ਉਮਰ ਇਹ ਦਸਤਾਰ ਆਪਦੇ ਸਿਰ 'ਤੇ ਸਜਾਉਂਦੇ ਰਹਿਣਗੇ ਜੀ।
ਸਿਖਲਾਈ ਦਸਤਾਰ ਕੈਂਪ ਲੱਗਾ, ਉਹਨਾਂ ਨੂੰ ਸਾਨੂੰ ਜਿਹੜੇ ਨਿੱਕੇ ਨਿੱਕੇ ਬੱਚਿਆਂ ਨੂੰ ਦਸਤਾਰ ਸਿਖਾਈ ਜਾ ਰਹੇ ਆ, ਬਹੁਤ ਵਧੀਆ ਉਪਰਾਲਾ ਕਰ ਰਹੇ ਆ, ਉਹਨਾਂ ਬਾਰੇ ਥੋੜ੍ਹਾ ਚਾਨਣਾ ਕਰੋ।
ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਜੋ ਇਹ ਦਸ ਰੋਜ਼ਾ ਸਿਖਲਾਈ ਕੈਂਪ ਲਾਇਆ ਜਾ ਰਿਹਾ ਹੈ, ਇਹ ਇੱਕ ਵਿਰਸੇ ਤੇ ਵਿਰਾਸਤ ਨੂੰ ਸੰਭਾਲਣ ਦਾ ਬਹੁਤ ਉਪਰਾਲਾ, ਬਹੁਤ ਵਧੀਆ ਸ਼ਲਾਘਾਯੋਗ ਹੈ। ਇਸ ਤੋਂ ਇਲਾਵਾ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਮੋਦੀ ਖਾਨੇ ਵਿੱਚ ਬਹੁਤ ਹਜ਼ਾਰਾਂ ਲੋਕਾਂ ਨੇ ਬੈਨੀਫਿਟ ਲਏ ਆ, ਇਸ ਲਈ ਇਹ ਵਧਾਈ ਦੇ ਪਾਤਰ ਨੇ ਔਰ ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਇਸੇ ਤਰ੍ਹਾਂ ਸੇਵਾ ਕਰਨ ਦਾ ਮੌਕਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ ਤਹਿਸੀਲਦਾਰ ਸਾਹਿਬ, ਜੋ ਅੱਜ ਛੋਟੇ ਛੋਟੇ ਬੱਚਿਆਂ ਨੂੰ ਦਸਤਾਰ ਦੀ ਸਿਖਲਾਈ ਦਿੱਤੀ ਜਾ ਰਹੀ ਹੈ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਪਹਿਲਾਂ ਸ਼ਰਮਾ ਜੀ, ਤੁਹਾਡੇ ਚੈਨਲ ਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਸ੍ਰੀ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ, ਜਿਨ੍ਹਾਂ ਦੇ ਨਾਲ ਮੋਦੀ ਖਾਨਾ ਵੀ ਚਲਾ ਰਹੇ ਨੇ, ਇਸ ਪ੍ਰਬੰਧਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ। ਉਹ ਜਿੰਨੀ ਵੀ ਸੇਵਾ ਕਰ ਸਕਦੇ ਆ ਮਨੁੱਖਤਾ ਦੀ, ਉਸ ਤੋਂ ਵੀ ਵੱਧ ਕਰ ਰਹੇ ਆ। ਇਸ ਵੇਲੇ ਸ੍ਰੀ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਅਤੇ ਮੋਦੀ ਖਾਨੇ ਤੋਂ ਹਜ਼ਾਰਾਂ ਹੀ ਪਰਿਵਾਰ ਆਪਣਾ ਲਾਭ ਲੈ ਚੁੱਕੇ ਆ। ਜਿਹੜਾ ਦਸਤਾਰ ਸਿਖਲਾਈ ਕੈਂਪ ਦਾ ਦਸ ਰੋਜ਼ਾ ਕੈਂਪ ਲਾਇਆ ਗਿਆ, ਇਹ ਬਹੁਤ ਵਧਾਈ ਦੇ ਪਾਤਰ ਨੇ। ਆਪਣੇ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ ਖਾਸ ਕਰ ਰੌਲਾ ਪੈ ਰਿਹਾ, ਜਿਹੜਾ ਕੰਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਰਨਾ ਚਾਹੀਦਾ ਸੀਗਾ ਵੀ ਧਰਮ ਪਰਿਵਰਤਨ ਹੋ ਰਿਹਾ, ਇਸ ਨੂੰ ਰੋਕਣ ਵਾਸਤੇ ਸ੍ਰੀ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦਾ ਬਹੁਤ ਵੱਡਾ ਉਪਰਾਲਾ ਔਰ ਨਿੱਕੇ ਨਿੱਕੇ ਬੱਚਿਆਂ ਨੂੰ ਆਪਦੇ ਵਿਰਸੇ ਨਾਲ ਜੋੜ ਰਹੇ ਆ ਔਰ ਸਿੱਖੀ ਨਾਲ ਜੋੜ ਰਹੇ ਆ। ਬਹੁਤ ਬਹੁਤ ਧੰਨਵਾਦ।
ਹਾਂਜੀ, ਆਪਣਾ ਸ਼ੁਭ ਨਾਮ ਜੀ?
ਮੈਂ ਗੁਰਦੀਪ ਸਿੰਘ, ਸਾਬਕਾ manager State Bank of India, Heera group the member.
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੇ
ਊੜਾ ਨਾ ਭੁੱਲਿਓ, ਜੂੜਾ ਨਾ ਭੁੱਲਿਓ, ਦਸਤਾਰ ਸਦਾਓ ਸਜਾਓ, ਸਰਦਾਰ ਸਦਾਓ ਦੇ ਹੋਕੇ ਤੇ ਮੋਹਰ ਲਾ ਰਿਹਾ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ। ਸਿਰ ਤੋੜ ਸੇਵਾਵਾਂ ਨਿਭਾ ਰਿਹਾ, ਛੋਟੇ ਬੱਚਿਆਂ ਨੂੰ ਦਸਤਾਰ ਸਿਖਲਾਈ ਕੈਂਪ ਲਾ ਕੇ ਉਹਨਾਂ ਨੂੰ ਸਿੱਖੀ ਨਾਲ ਜੋੜ ਰਿਹਾ। ਦਸਤਾਰ ਦੀ ਕੀ ਮਹੱਤਤਾ ਹੈ ਸਾਡੀ ਜ਼ਿੰਦਗੀ ਦੇ ਵਿੱਚ, ਕੀ ਇਸ ਦਾ ਮੁੱਲ ਹੈ, ਕੀ ਇਸ ਕੀਮਤ ਕੀਮਤ ਤਾਰ ਕੇ ਸਾਨੂੰ ਇਹ ਦਸਤਾਰ ਮਿਲੀ ਹੈ, ਸਾਰਾ ਕੁਝ ਬੱਚਿਆਂ ਨੂੰ ਸਮਝਾਇਆ ਜਾ ਰਿਹਾ ਹੈ। ਬਾਕੀ ਮੋਦੀ ਖਾਨਾ ਦਾ ਬਹੁਤ ਵਿਲੱਖਣ ਸੇਵਾ ਕਰ ਰਿਹਾ ਹੈ, ਜਿਸ ਦੀ ਸੇਵਾ ਕਈ ਹਜ਼ਾਰ ਪਰਿਵਾਰਾਂ ਤੱਕ ਪਹੁੰਚ ਚੁੱਕੀ ਹੈ। ਇਹਨਾਂ ਸਾਰਿਆਂ ਨੂੰ ਨਤਮਸਤਕ ਹੁੰਦਾ ਹੋਇਆ, ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਕਾਮਨਾ ਕਰਦਾ ਕਿ ਇਸੇ ਤਰ੍ਹਾਂ ਪਰਮਾਤਮਾ ਇਹਨਾਂ ਦੇ ਹੱਥੋਂ ਸੇਵਾ ਕਰਵਾਉਂਦਾ ਰਹੇ ਤੇ ਸਮਾਜ ਦੇ ਬੱਚਿਆਂ ਨੂੰ ਸਿੱਧੇ ਰਾਹ ਪਾਉਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਇੱਕ ਸ਼ਬਦ ਰਹਿ ਗਿਆ ਸੀ। ਅ, ਜਿਹੜਾ ਅੱਜ ਦਾ ਅ, ਦੂਜਾ ਸ਼੍ਰੀ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦਸਤਾਰ ਸਿਖਲਾਈ ਕੈਂਪ ਦੇ ਵਿੱਚ ਉਪਰਾਲਾ ਕਰ ਰਹੇ ਆ ਅ, ਬੱਚਿਆਂ ਨੂੰ ਅ, ਦੂਜਾ ਦਸਤਾਰ ਸਜਾਉਣ ਦਾ, ਉਸ ਦੇ ਵਿੱਚ ਅੱਜ ਹੀਰਾ ਗਰੁੱਪ ਕੋਟਕਪੂਰਾ ਵੱਲੋਂ ਰਿਫਰੈਸ਼ਮੈਂਟ ਪ੍ਰਬੰਧ ਕੀਤਾ ਗਿਆ ਹੈ, ਜੋ ਜਿਸ ਦੀ ਸੇਵਾ ਸਰ ਦਲਜਿੰਦਰ ਸਿੰਘ ਸੰਧੂ ਨੇ ਲਈ ਆ ਅਤੇ ਸਾਰਾ ਹੀ ਹੀਰਾ ਗਰੁੱਪ ਅ, ਹਾਜ਼ਰ ਆ। ਅ, ਸਾਡੇ ਪ੍ਰਧਾਨ ਜੀ ਸ਼੍ਰੀ ਸੰਦੀਪ ਕਟਾਰੀਆ ਜੀ ਵੀ ਹਾਜ਼ਰ ਨੇ, ਬੇਟਾ ਨੂਰਲਾ ਜੀ ਵੀ ਹਾਜ਼ਰ ਨੇ, ਬਾਕੀ ਸਾਰੇ ਹੀ ਅ, ਮੈਂਬਰ ਕੁਛ ਆ ਗਏ ਆ, ਬਾਕੀ ਆਉਣ ਵਾਲੇ ਆ ਤੇ ਇਹ ਅੱਜ ਦੇ ਰਿਫਰੈਸ਼ਮੈਂਟ ਰਿਫਰੈਸ਼ਮੈਂਟ ਦਾ ਪ੍ਰਬੰਧ ਹੀਰਾ ਗਰੁੱਪ ਵੱਲੋਂ ਕੀਤਾ ਗਿਆ। ਧੰਨਵਾਦ।
ਹਾਂਜੀ ਬਿੱਟਾ ਜੀ, ਜੋ ਅੱਜ ਛੋਟੇ ਛੋਟੇ ਬੱਚਿਆਂ ਨੂੰ ਦਸਤਾਰ ਦੀ ਸਿਖਲਾਈ ਦਿੱਤੀ ਜਾ ਰਹੀ ਹੈ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਲੱਖ ਖੁਸ਼ੀਆਂ ਪਾਤਸ਼ਾਹੀਆਂ ਸਤਿਗੁਰੂ ਨਦਰ ਕਰੇ। ਇਹ ਉਪਰਾਲਾ ਸਟੱਡੀ ਸਰਕਲ ਦਾ, ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਤੇ ਮੋਦੀ ਖਾਨਾ, ਇਹ ਜਿਹੜਾ ਮਤਲਬ ਉਪਰਾਲਾ ਕਰ ਰਹੇ ਆ, ਮਤਲਬ ਜਿਹੜਾ ਸਟਾਰਟਿੰਗ ਜਿਹੜੇ ਛੋਟਾ ਬੱਚੇ ਹੁੰਦੇ ਨੇ, ਛੋਟੇ ਬੱਚਿਆਂ ਤੋਂ ਅਗਰ ਆਪਾਂ ਕੰਮ ਸ਼ੁਰੂ ਕਰੀਏ, ਉਹ ਸਮਝ ਲਓ ਇੱਕ ਮਤਲਬ ਪੂਰਨ ਹੀ ਪੂਰਨ ਸੰਪੂਰਨ ਕੰਮ ਹੁੰਦਾ ਹੈ। ਜਿੱਦਾਂ ਦਾ ਕੰਮ ਅਸੀਂ ਮਤਲਬ ਅੱਜ ਛੋਟੇ ਬੱਚਿਆਂ ਨੂੰ ਮਤਲਬ ਆਪਾਂ ਸਿਖਾਵਾਂਗੇ, ਇਹ ਮਤਲਬ ਅਪਰ ਕਲਾਸ ਜਿਵੇਂ ਕਹਿੰਦੇ ਕੰਮ ਮਤਲਬ ਜਾਊਗਾ। ਜਿੱਦਾਂ ਉਹਨਾਂ ਨੇ ਦੱਸਿਆ ਵੀ ਇਹਨਾਂ ਨੇ ਪਗੜੀ ਦਾ ਸਿਸਟਮ ਦੱਸਿਆ ਵੀ ਮਤਲਬ ਪੱਗ ਕਿੱਦਾਂ ਬੰਨ੍ਹਣੀ, ਪੱਗ ਕੀ ਚੀਜ਼ ਹੈ। ਅੱਜ ਹੀ ਮਤਲਬ ਬੱਚਿਆਂ ਨੂੰ ਇਹਨਾਂ ਬਾਰੇ ਮਤਲਬ ਜਾਗਰਤ ਕਰ ਰਹੇ ਆ ਸਾਡਾ ਮੋਦੀ ਖਾਨਾ, ਸਾਡਾ ਸਟੱਡੀ ਸਰਕਲ, ਅਤੇ ਮੈਂ ਬਹੁਤ ਧੰਨਵਾਦੀ ਹਾਂ ਲੈ ਵੀ ਜਦੋਂ ਇਹ ਉਪਰਾਲੇ ਅਗਰ ਆਪਾਂ ਸਟਾਰਟਿੰਗ ਦੇ ਵਿੱਚ ਹੀ ਬੱਚਿਆਂ ਨੂੰ ਕਰਾਏ ਜਾਣ ਅਤੇ ਉਹ ਮਤਲਬ ਅਵਲ ਨੰਬਰ ਹੁੰਦੇ ਹੈ। ਇਸ ਕਰਕੇ ਮੈਂ ਇਹਨਾਂ ਦਾ ਸ਼ੁਕਰਗੁਜ਼ਾਰ ਹਾਂ ਲੈ ਵੀ ਇੱਦਾਂ ਦੇ ਜਿਹੜੀ ਐਕਟੀਵਿਟੀ ਮਤਲਬ ਜਿਵੇਂ ਕਹਿੰਦੇ ਆਮ ਸ਼ਹਿਰ 'ਚ ਵੀ ਕਰਦੇ ਆ ਸਾਡੀ ਮਤਲਬ ਹੀਰਾ ਹੀਰਾ ਗਰੁੱਪ, ਅਤੇ ਉਹਨਾਂ ਨੇ ਅੱਜ ਸਹਿਯੋਗ ਦਿੱਤਾ ਹੈਗਾ ਰਿਫਰੈਸ਼ਮੈਂਟ ਦਾ। ਮੈਂ ਵੱਲੋਂ ਬਹੁਤ ਧੰਨਵਾਦੀ ਹਾਂ ਪ੍ਰਧਾਨ ਜੀ ਦਾ, ਸਰਾਜ ਸਾਹਿਬ ਦਾ, ਸ- ਸੰਧੂ ਸਾਹਿਬ ਦਾ। ਇਹ ਜਿਹੜੇ ਉਪਰਾਲੇ ਹੈ ਮਤਲਬ ਕੁਛ ਵੀ ਨਹੀਂ ਹੁੰਦੇ, ਪਰ ਜੇ ਕਿਸੇ ਦੇ ਸੰਬੰਧਿਤ ਆਪਾਂ ਮਤਲਬ ਅਗਰ ਕਰੀਏ ਨਾ ਜੀ, ਬਹੁਤ ਮਤਲਬ ਵੱਡੇ ਮਤਲਬ ਜੇ ਬੇਮੁੱਲੇ ਹੋ ਜਾਂਦੇ ਆ। ਮੈਂ ਇਹਨਾਂ ਦਾ ਵੀ ਸ਼ੁਕਰਗੁਜ਼ਾਰ ਹਾਂ, ਸਾਡੇ ਸਰਕਲ ਦਾ ਵੀ ਸ਼ੁਕਰਗੁਜ਼ਾਰ ਹਾਂ, ਮੋਦੀ ਖਾਨੇ ਦਾ ਸ਼ੁਕਰਗੁਜ਼ਾਰ ਹਾਂ। ਸ਼ੁਕਰੀਆ ਜੀ, thank you.
Study circle ਤੇ ਮੋਦੀ ਖਾਨਾ ਦਾ ਮੁਬਾਰਕਬਾਦ ਦਿੰਦਾ ਕਿ ਇਹਨਾਂ ਨੇ ਬਹੁਤ ਅੱਛਾ ਇਹ ਉਪਰਾਲਾ ਕੀਤਾ। Very good.
Kataria ਸਾਹਿਬ, ਜੋ ਅੱਜ ਆਪਣੇ ਨਿੱਕੇ ਨਿੱਕੇ ਬੱਚਿਆਂ ਨੂੰ ਦਸਤਾਰ ਦੀ ਸਿਖਲਾਈ ਦਿੱਤੀ ਜਾ ਰਹੀ ਹੈ, ਉਹਨਾਂ ਦਾ ਸਾਨੂੰ ਉਹਨਾਂ ਬਾਰੇ ਚਾਨਣਾ ਪਾਓ।
ਹਾਂਜੀ। ਜੀ ਜੀ। ਚਾਹਨਾ ਹੈ ਜੀ, ਸਾਡੇ ਪੰਜਾਬ ਦਾ ਫਿਊਚਰ ਹੈ ਇਹ। ਮੈਂ ਇੱਕ ਹਫ਼ਤਾ ਬਾਹਰ ਲਾ ਕੇ ਆਇਆ ਤੇ ਮੈਨੂੰ ਕਿਸੇ ਨੇ ਪੁੱਛਿਆ ਵੀ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ? ਮੈਂ ਕਿਹਾ ਜੀ, ਮੈਂ ਪੰਜਾਬ ਤੋਂ ਬਿਲੋਂਗ ਕਰਦਾ। ਤੇ ਇਹ ਸਾਡੇ ਪੰਜਾਬ ਦਾ ਫਿਊਚਰ ਹੈ ਤੇ ਪੰਜਾਬ ਆਪਦੇ ਬਲਬੂਤੇ ਤੇ ਆਪ ਖੜ੍ਹਾ ਹੈ। ਕੋਈ ਕਿਸੇ ਦੀ ਸਪੋਰਟ ਨਹੀਂ, ਜਿਵੇਂ ਦੂਜੀਆਂ ਸਟੇਟਾਂ ਨੂੰ ਹੈਗੀ ਹੈ। ਪੰਜਾਬ ਇੰਨੀਆਂ ਸਰਕਾਰਾਂ ਇੰਨੀਆਂ ਇੰਨੀਆਂ ਗਈਆਂ, ਪੰਜਾਬ ਨੂੰ ਕੋਈ ਸਪੋਰਟ ਨਹੀਂ ਮਿਲੀ। ਪੰਜਾਬ ਦਾ ਫਿਊਚਰ ਇਹਨਾਂ ਬੱਚਿਆਂ ਦੇ ਹੱਥ 'ਚ। Thank you.
Harpreet ji, ਜੋ ਆਪਣੇ ਨਿੱਕੇ ਨਿੱਕੇ ਬੱਚਿਆਂ ਨੂੰ ਤੁਸੀਂ ਗੁਰੂ ਗ੍ਰੰਥ ਸਟੱਡੀ ਸਰਕਲ ਵੱਲੋਂ ਜੋ ਅੱਜ ਦਸਤਾਰ ਦੀ ਸਿਖਲਾਈ ਦਿੱਤੀ ਜਾ ਰਹੀ ਹੈ, ਉਹਨਾਂ ਬਾਰੇ ਸਾਨੂੰ ਕੀ ਜਾਣਨਾ?
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਸੋ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਇੱਕ ਮਈ ਤੋਂ ਲੈ ਕੇ ਦਸ ਮਈ ਦੋ ਹਜ਼ਾਰ ਪੱਚੀ ਤੱਕ ਜਿਹੜਾ ਹਰ ਰੋਜ਼ ਸਾਢੇ ਪੰਜ ਵਜੇ ਤੋਂ ਲੈ ਕੇ ਸਾਢੇ ਸੱਤ ਵਜੇ ਤੱਕ ਦਸਤਾਰ ਸਿਖਲਾਈ ਕੈਂਪ ਚੱਲਿਆ, ਜਿਹਦਾ ਅੱਜ ਅੱਠਵਾਂ ਦਿਨ ਆ। ਅ, ਸੋ ਲਗਾਤਾਰ ਜਿਹੜਾ ਸਾਨੂੰ ਅ, ਬੱਚਿਆਂ ਵੱਲੋਂ, ਮਾਪਿਆਂ ਵੱਲੋਂ ਤੇ ਸ਼ਹਿਰ ਦੀਆਂ ਸਮੁੱਚੀਆਂ ਸੰਸਥਾਵਾਂ ਵੱਲੋਂ ਸਹਿਯੋਗ ਹਰ ਸਮੇਂ ਮਿਲਦਾ ਰਹਿੰਦਾ। ਅੱਜ ਜਿਹੜਾ ਵੱਡਾ ਸਹਿਯੋਗ ਜਿਹੜਾ ਸਾਨੂੰ ਮਿਲਿਆ, ਉਹ ਸਾਡੇ ਸ਼ਹਿਰ ਦੇ ਵੱਡੇ ਵੀਰ ਜਿਹੜੇ ਹੈਗੇ ਆ, ਜਿਨ੍ਹਾਂ ਨੇ ਇੱਕ ਗਰੁੱਪ ਬਣਾਇਆ ਸ਼ਹਿਰ ਦੇ ਵਿੱਚ ਸਮਾਜ ਸੇਵਾ ਨੂੰ ਲੈ ਕੇ, ਹੀਰੇ ਯਾਰ ਗਰੁੱਪ। ਅਕਸਰ ਵੀ ਇਹਨਾਂ ਦੇ ਵਿੱਚੋਂ ਜਿੰਨੇ ਵੀ ਵੀਰ ਨੇ, ਗੁਰੂ ਨਾਨਕ ਮੋਦੀਖਾਨੇ ਦੇ ਸੇਵਾ ਕਾਰਜਾਂ ਦੇ ਵਿੱਚ ਅੱਗੇ ਹੋ ਕੇ ਸਾਡੇ ਨਾਲ ਸਹਿਯੋਗ ਕਰਦੇ ਨੇ। ਅੱਜ ਵੀ ਜਦੋਂ ਇਹਨਾਂ ਨੂੰ ਪਤਾ ਲੱਗਿਆ ਕਿ ਸਟੱਡੀ ਸਰਕਲ ਦੇ ਵਿੱਚ ਇੱਕ ਬੱਚੇ ਆ ਰਹੇ ਨੇ ਜਿਨ੍ਹਾਂ ਦੀ ਗਿਣਤੀ ਸਵਾ ਸੌ ਦੇ ਕਰੀਬ ਹੈ, ਉਹਨਾਂ ਨੂੰ ਕੁਝ ਨਾ ਕੁਝ ਰਿਫਰੈਸ਼ਮੈਂਟ ਦੇ ਤੌਰ ਤੇ ਜਿਹੜਾ ਦਿੱਤਾ ਜਾਵੇ, ਅੱਜ ਇਹ ਸਾਰੀ ਟੀਮ ਸਾਡੇ ਕੋਲੇ ਉਹਨਾਂ ਲਈ, ਬੱਚਿਆਂ ਲਈ ਜਿਹੜਾ ਹੈਗਾ ਸੈਂਡਵਿਚ ਲੈ ਕੇ ਆਏ ਨੇ। ਅ, ਜਿੱਥੇ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਇਹਨਾਂ ਸਾਰੇ ਵੀਰਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਅ, ਉੱਥੇ ਸਾਨੂੰ ਖੁਸ਼ੀ ਵੀ ਬੜੀ ਮਹਿਸੂਸ ਹੋ ਰਹੀ ਹੈ ਕਿ ਸਾਡੇ ਇੱਕ ਛੋਟੇ ਜਿਹੇ ਸ- ਮਤਲਬ ਕਿ ਕਾਰਜ ਤੇ ਮਤਲਬ ਕਿ ਐਡੇ ਅ, ਵੱਡੇ ਪ੍ਰਬੰਧ ਕਰਕੇ ਵੀਰ ਲੈ ਕੇ ਆਏ। ਇਹਨਾਂ ਲਈ ਬਹੁਤ ਬਹੁਤ ਧੰਨਵਾਦ।
ਹਰਪ੍ਰੀਤ ਜੀ, ਇਹ ਕਿੰਨੇ ਕੈਂਪ ਲੱਗ ਚੁੱਕੇ ਇਸ ਟਾਈਮ ਮਤਲਬ?
ਜਿਹੜਾ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਵਿੱਚ ਜਿਹੜਾ ਹੈਗਾ ਸਾਲ ਦੇ ਵਿੱਚ ਕਈ ਵਾਰੀ ਦੋ ਦੋ ਤਿੰਨ ਤਿੰਨ ਕੈਂਪ ਵੀ ਲੱਗ ਜਾਂਦੇ ਨੇ, ਪਰ ਜਿਹੜਾ ਇਸ ਵਾਰ ਜਿਹੜਾ ਰਿਸਪੌਂਸ ਸਾਨੂੰ ਐਡਾ ਜ਼ਬਰਦਸਤ ਮਿਲਿਆ ਗਾ।
ਦਸਤਾਰ ਕੈਂਪ ਹੁਣ ਕਿੰਨਵਾਂ ਕੈਂਪ ਹੈ?
ਇਹ ਸਾਲ ਦਾ ਹਜੇ ਇਹ ਦੂਜਾ ਕੈਂਪ ਹੈ ਜੀ। ਹਾਂਜੀ, ਤੇ ਜਿਹੜਾ ਹੈਗਾ ਅ, ਕੋਸ਼ਿਸ਼ ਹੈ ਸਾਡੀ ਅਗਲੇ ਵੀ ਜੂਨ ਜੁਲਾਈ ਦੇ ਵਿੱਚ ਜਿਹੜਾ ਇੱਕ ਕੈਂਪ ਹੋਰ ਜਿਹੜਾ ਅਸੀਂ ਲਾਉਣ ਜਾ ਰਹੇ ਹਾਂ ਦਸਤਾਰ ਸਿਖਲਾਈ ਕੈਂਪ ਦਾ। ਸੋ ਇਸ ਤਰ੍ਹਾਂ ਦੇ
ਇਹ ਜਿਹੜਾ ਕੈਂਪ ਲਾ ਰਹੇ ਆ ਜੀ, ਫ੍ਰੀ ਸੇਵਾ ਕਰ ਰਹੇ ਜੀ?
ਇਹ ਬਿਲਕੁਲ ਫ੍ਰੀ ਹੈ ਜੀ। ਬੱਚਿਆਂ ਨੂੰ ਲਾਸਟ ਦੇ ਵਿੱਚ ਜਿੰਨੇ ਵੀ ਸਾਡੇ ਕੋਲ ਬੱਚੇ, ਸੌ ਸਵਾ ਸੌ ਬੱਚਾ ਆ ਰਿਹਾ, ਇਹਨਾਂ ਨੂੰ ਸ- ਸੰਗਤ ਦੇ ਸਹਿਯੋਗ ਦੇ ਨਾਲ ਜਿਹੜੀਆਂ ਹੈਗੀਆਂ ਦਸਤਾਰਾਂ ਵੀ ਜਿਹੜੀਆਂ ਉਹ ਫ੍ਰੀ ਦਿੱਤੀਆਂ ਜਾਣਗੀਆਂ। ਅ, ਸੋ ਉਹਦੇ ਵਿੱਚ ਵੀ ਸਾਨੂੰ ਸੰਗਤ ਦਾ ਸਹਿਯੋਗ ਮਿਲਿਆ ਗਾ। ਅ, ਸੋ ਇਸੇ ਤਰ੍ਹਾਂ ਸਾਡੇ ਸਾਰੇ ਸੇਵਾ ਕਾਰਜਾਂ ਦੇ ਵਿੱਚ ਸਮੁੱਚ
ਜਿਹੜਾ ਆਖਰੀ ਮੁਕਾਬਲਾ ਜਿਹੜਾ ਇਹਨਾਂ ਦਾ ਮਤਲਬ ਆਪਸ ਹੋਊਗਾ, ਉਹ ਕਦੋਂ, ਕਿੰਨੀ ਤਰੀਕ ਨੂੰ ਹੋਊਗਾ?
ਉਹ ਦਸ ਤਰੀਕ ਨੂੰ ਜਿਹੜਾ ਮੁਕਾਬਲਾ ਜੀ ਇਹਦਾ, ਜਿਹਦਾ ਸਮਾਂ ਚਾਰ ਵਜੇ ਦਾ ਹੈਗਾ ਮੁਕਾਬਲੇ ਦਾ, ਇਹਨਾਂ ਸਾਰੇ ਬੱਚਿਆਂ ਦਾ ਮੁਕਾਬਲਾ ਕਰਾਇਆ ਜਾਵੇਗਾ। ਉਸ ਤੋਂ ਬਾਅਦ ਇਹਨਾਂ ਨੂੰ ਦਸਤਾਰਾਂ ਦਿੱਤੀਆਂ ਜਾਣਗੀਆਂ।
ਜਨਮ ਦਿਨ ਸੀ, ਉਹ ਜਨਮ ਦਿਨ ਮਨਾ ਕੇ ਚੰਡੀਗੜ੍ਹ ਤੋਂ ਆਏ ਨੇ। ਇਹ ਉਹ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਕੁਛ ਭੇਟ ਕਰਨਾ ਚਾਹੁੰਦੇ ਆ ਹਰਪ੍ਰੀਤ ਜੀ ਨੂੰ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵਾਸਤੇ। ਬਹੁਤ ਧੰਨਵਾਦ ਪ੍ਰਧਾਨ ਜੀ।
ਸੋ ਮੈਂ ਪਹਿਲਾਂ ਹੀ ਕਹਿ ਚੁੱਕਿਆ ਜੀ, ਸਾਨੂੰ ਲਗਾਤਾਰ ਹੀ ਸਾਰੇ ਵੀਰਾਂ ਦਾ ਸਹਿਯੋਗ, ਵੱਡੇ ਵੀਰਾਂ ਦਾ ਮਿਲਦਾ ਰਹਿੰਦਾ, ਤਾਂ ਸਾਡੇ ਸੇਵਾ ਕਾਰਜ ਫੇਰ ਹੀ ਚੱਲਦੇ ਨੇ। ਮੈਨੂੰ ਲੱਗਦਾ ਕੋਈ ਵੀ ਇਹੋ ਜਿਹਾ ਵੀਰ ਨਹੀਂ ਇੱਥੇ ਜਿਹੜੇ ਖੜੇ ਜਿਨ੍ਹਾਂ ਨੇ ਸਾਨੂੰ ਕਦੇ ਸਹਿਯੋਗ ਨਾ ਦਿੱਤਾ ਹੋਵੇ। ਤਕਰੀਬਨ ਹੀ ਸਹਿਯੋਗ ਸਾਨੂੰ ਸਾਰੇ ਸ਼ਹਿਰ ਦਾ ਮਿਲਦਾ ਤੇ ਕਾਰਜ ਚੱਲ ਰਹੇ ਨੇ। ਆਪ ਜੀ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
Thank you. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਾਈਨ ਬਣਾ ਕੇ ਅੰਦਰ ਨਹੀਂ ਆਉਣਾ ਉਸ ਤੋਂ ਬਾਅਦ।
ਸ੍ਰੀ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਜੋ ਦਸ ਦਿਨਾਂ ਦਸ ਰੋਜ਼ਾ ਦਸਤਾਰ ਸਿਖਲਾਈ ਕੈਂਪ ਬੱਚਿਆਂ ਨੂੰ ਤੇ ਐਲਡਰ, ਜੋ ਮਰਜ਼ੀ ਜਿਹੜੀ ਮਰਜ਼ੀ ਉਮਰ ਦੇ ਬੱਚੇ ਆ ਕੇ ਸਿੱਖ ਸਕਦੇ ਆ, ਉਹ ਬਹੁਤ ਵਧਾਈ ਦੇ ਪਾਤਰ ਨੇ। ਅੱਜ ਹੀਰੇ ਗਰੁੱਪ ਕੋਟਕਪੂਰਾ ਵੱਲੋਂ ਰਿਫਰੈਸ਼ਮੈਂਟ ਦਾ ਪ੍ਰਬੰਧ ਕੀਤਾ ਗਿਆ, ਜਿਸ ਦੇ ਸਪਾਂਸਰ ਨੇ ਸਰਦਾਰ ਤੇਜਿੰਦਰ ਸਿੰਘ ਸੰਧੂ ਜੀ। ਉਹਨਾਂ ਬਹੁਤ ਵਧਾਈ ਦੇ ਪਾਤਰ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵਾਲੇ, ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। Thank you.
ਮੇਰੀ ਬੇਨਤੀ ਹੈ, ਜੋ ਕੰਮ ਕਰ ਰਿਹਾ ਸਟੱਡੀ ਸਰਕਲ, ਗੁਰੂ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਜਿਹੜਾ ਕੰਮ ਕਰ ਰਿਹਾ, ਮੋਦੀਖਾਨਾ ਜਿਹੜਾ ਅੱਜ ਕੰਮ ਕਰ ਰਿਹਾ, ਮੇਰੇ ਹਿਸਾਬ ਨਾਲ ਇੱਕ ਇਲਾਕੇ ਦੇ ਵਿੱਚ ਇੱਕ ਵੱਖਰਾ ਕੰਮ ਕਰ ਰਿਹਾ, ਅਵੱਲਾ ਕੰਮ ਕਰ ਰਿਹਾ। ਅਤੇ ਜਿੰਨੇ ਹੁਣ ਤਕਰੀਬਨ ਇਹਨਾਂ ਨੇ ਮੈਕਸੀਮਮ ਮਤਲਬ ਸੌ ਸਵਾ ਸੌ ਬੱਚਾ ਹੈ ਜਿਨ੍ਹਾਂ ਦੇ ਮਤਲਬ ਦਸਤਾਰ ਦੇ ਕੈਂਪ ਦੇ ਵਿੱਚ ਮਤਲਬ ਸ਼ਾਮਲ ਹੋਏ ਆ। ਇਹਨਾਂ ਦਾ ਜਿਹੜਾ ਕੈਂਪ ਹੈ ਇੱਕ ਮਈ ਤੋਂ ਸ਼ੁਰੂ ਹੋ ਕੇ ਦਸ ਮਈ ਤੱਕ ਚੱਲਣਾ ਹੈ। ਦਸ ਮਈ ਨੂੰ ਇਹ ਚਾਰ ਵਜੇ ਇਹਨਾਂ ਦਾ ਮਤਲਬ ਫਾਈਨਲ ਜਿਹੜਾ ਮਤਲਬ ਜਿਹੜਾ ਕੰਪੀਟੀਸ਼ਨ ਹੋਣਾ ਹੈ। ਕੰਪੀਟੀਸ਼ਨ ਦੇ ਵਿੱਚੋਂ ਜਿਹੜਾ ਮਤਲਬ ਬੱਚਾ ਅਵਲ ਆਊਗਾ, ਉਹਨੂੰ ਇੱਕ ਦਸਤਾਰ ਵਗੈਰਾ ਮਤਲਬ ਇਹਨਾਂ ਵੱਲੋਂ ਦਿੱਤੀ ਜਾਣੀ, ਨਾਲ ਹੋਰ ਵੀ ਮਤਲਬ ਕਈ ਗਿਫਟ ਦਿੱਤੇ ਜਾਣਗੇ। ਅਤੇ ਹਰ ਬੱਚੇ ਦੀ ਮਤਲਬ ਮੈਂ ਬੇਨਤੀ ਕਰੂੰਗਾ ਵੀ ਹਰ ਬੱਚਾ ਕੋਸ਼ਿਸ਼ ਕਰੇ ਮਤਲਬ ਵੱਧ ਤੋਂ ਵੱਧ ਜਿਵੇਂ ਕਹਿੰਦੇ ਆਪਦੇ ਆਪ ਨੂੰ ਮਤਲਬ ਜਿਵੇਂ ਕਹਿੰਦੇ ਪੱਗ ਦੇ ਵਿੱਚ ਸਜਾਉਣ ਦੀ, ਪੱਗ ਦੇ ਦਸਤਾਰ ਦੇ ਵਿੱਚ ਸਜਾਉਣ ਦੀ, ਲੈ ਵੀ ਹਰ ਬੱਚਾ ਮਤਲਬ ਅਵਲ ਇੱਕ ਅਵੱਲਾ ਜਾਂ ਵੱਖਰਾ ਜਿਹਾ ਹੋ ਕੇ ਕੋਸ਼ਿਸ਼ ਕਰਕੇ ਆਪਦੇ ਆਪ ਨੂੰ ਮਤਲਬ ਪੋਜੀਸ਼ਨ ਦੇ ਵਿੱਚ ਲਿਆਉਣ ਵਾਸਤੇ ਮਤਲਬ ਕੰਪੀਟੀਸ਼ਨ ਕਰੇ। ਖੁਸ਼ੀ ਹੈ, ਨਿੱਕੇ ਨਿੱਕੇ ਬੱਚੇ ਆ, ਜਿਹੜੇ ਪਾਸੇ ਲਾਵਾਂਗੇ ਉਹ ਪਾਸੇ ਲੱਗ ਜਾਣਗੇ ਅਤੇ ਪਰਮਾਤਮਾ ਇਹਨਾਂ ਦੀ ਮਤਲਬ ਜਿਵੇਂ ਕਹਿੰਦੇ ਕਿਰਪਾ ਕਰੇ, ਵਾਹਿਗੁਰੂ ਕਿਰਪਾ ਕਰੇ, ਪਰਮਾਤਮਾ ਇਹਨਾਂ ਦੇ ਹੱਥ ਰੱਖੇ, ਸਾਰੀ ਚੀਜ਼ਾਂ ਸਭ ਕੁਝ ਠੀਕ ਹੋ ਜਾਊਗਾ ਜੀ, ਬਹੁਤ ਵਧੀਆ ਹੋ ਜਾਊਗਾ। ਇੰਨੀ ਗੱਲ ਕਰਦਾ ਬੇਟਾ ਨਰੂਲਾ, ਮਿਹਰਬਾਨੀ ਜੀ। Thank you, thank you so much.